ਸਰ ਜੀ, ਇਸ ਤਰ੍ਹਾਂ ਮੈਨੂੰ ਮੁਸ਼ਕਲ ਤੇ ਕੋਈ ਨਹੀਂ ਪਹਿਲਾਂ ਵੀ ਹੈਗੀ, ਪਰ ਮੈਂ ਕੁਝ ਵੀਡੀਓ ਵੇਖਦਾ ਰਹਿੰਦਾ ਸੀਗਾ, ਉਹਦੇ 'ਤੇ ਮੈਨੂੰ ਇਹ ਪਤਾ ਲੱਗਦਾ ਹੈਗਾ ਕਿ ਜਿਹੜੇ ਬੋਡੀ ਸਰਵਿਸ ਪੈਕ ਵਰਤਦੇ ਆ, ਉਹਦਾ ਆਪਾਂ ਨੂੰ ਕੀ ਰਿਜ਼ਲਟ ਮਿਲਦਾ।
ਜੀ।
ਮੈਂ ਐਜ ਏ ਹੈਲਦੀ ਹੋਣ ਦੇ ਕਰਕੇ, ਪਹਿਲਾਂ ਮੈਂ ਹੈਲਦੀ ਸੀ, ਮੈਨੂੰ ਕੋਈ ਮੁਸ਼ਕਲ ਨਹੀਂ ਸੀਗੀ, ਪਰ ਫਿਰ ਮੈਂ ਸਰਵਿਸ ਪੈਕ ਵਰਤਿਆ। ਸਰਵਿਸ ਪੈਕ ਵਰਤਣ ਦੇ ਨਾਲ ਮੇਰੇ ਸਰੀਰ ਦੇ ਵਿੱਚ ਜਿਹੜੀ ਐਕਟੀਵਿਟੀ ਆ ਗਈ ਆ, ਜਿਸ ਤਰ੍ਹਾਂ ਮੰਨ ਲਿਆ ਕੋਈ ਥਕਾਵਟ ਵਗੈਰਾ ਥੋੜ੍ਹੀ ਰਹਿੰਦੀ ਸੀਗੀ ਜਾਂ ਸੁਸਤੀਪਨ ਰਹਿੰਦਾ ਸੀ, ਇਹ ਸਾਰਾ ਠੀਕ ਹੋ ਗਿਆ ਅਤੇ ਮੈਂ ਇਹਨੂੰ ਵਰਤ ਕੇ ਠੀਕ ਮਹਿਸੂਸ ਕਰਦਾ। ਮੈਂ ਚਾਹੁੰਦਾ ਕਿ ਮੇਰੇ ਹੋਰ ਵੀ ਮਿੱਤਰ ਜਿਹੜੇ ਇਹਨੂੰ ਵਰਤਣ, ਕਿਉਂਕਿ ਬਿਮਾਰੀ ਤੋਂ ਪਹਿਲਾਂ ਵਰਤਣ ਦਾ ਜ਼ਿਆਦਾ ਫਾਇਦਾ ਹੁੰਦਾ ਇਹਦਾ। ਇਹ ਕਰਕੇ ਬੰਦਾ ਉਹਦੇ ਨਾਲ ਐਕਟਿਵ ਰਹਿੰਦਾ ਵਾ, ਕੋਈ ਥਕਾਵਟ ਨਹੀਂ ਹੁੰਦੀ ਅਤੇ ਆਪਣੇ ਆਪ ਨੂੰ ਬਿਲਕੁਲ ਸਹੀ ਮਹਿਸੂਸ ਕਰਦਾ। ਜਿਸ ਤਰ੍ਹਾਂ ਕਿ ਉਹ ਜ਼ਿੰਦਗੀ ਦੇ ਵਿੱਚ ਮੰਨ ਲਿਆ ਕਿ ਉਹ 25 ਸਾਲ ਪਿੱਛੇ ਚੱਲ ਜਾਂਦਾ ਵਾ, ਉਹ ਉਸ ਚੀਜ਼ ਨੂੰ ਮੈਂ ਮਹਿਸੂਸ ਕਰਦਾ, ਯਾਰ ਮੈਂ ਵਾਕਈ ਹੁਣ ਜਿਹੜਾ ਆਪਣੇ ਆਪ ਨੂੰ ਜਿਹੜਾ ਵਾ ਛੋਟੀ ਉਮਰ ਦਾ ਮਹਿਸੂਸ ਕਰ ਰਿਹਾ, ਮੇਰੇ ਸਰੀਰ 'ਚ ਇੰਨੀ ਐਕਟੀਵਿਟੀ ਆ ਅਤੇ ਇੰਨੀ ਐਨਰਜੀ ਆ ਗਈ ਹੈ। ਮਿਹਰਬਾਨੀ ਜੀ।
ਜੀ, ਤੇ ਆਪਾਂ ਫੀਲਡ ਕੀ ਕਰਦੇ ਹੋ, ਆਪਾਂ ਕੀ ਕੰਮ ਕਰਦੇ ਹਾਂ?
ਮੇਰਾ ਭਾਜੀ ਵੈਸੇ ਹੈਲਥ ਡਿਪਾਰਟਮੈਂਟ ਆ, ਪਰ ਪਹਿਲਾਂ ਮੈਂ ਵਿਸ਼ਵਾਸ ਨਹੀਂ ਕਰਦਾ ਹੁੰਦਾ ਇਹਨਾਂ ਜੂਸਾਂ ਦੇ ਉੱਤੇ, ਪਰ ਮੈਂ ਹੁਣ ਵਰਤਣ ਦੇ ਨਾਲ ਜਿਹੜਾ ਵਾ ਨਾ ਮੈਂ ਯਕੀਨ ਕੀਤਾ ਅਤੇ ਮੈਨੂੰ ਇਹਦਾ ਰਿਜ਼ਲਟ ਵਧੀਆ ਮਿਲਿਆ ਅਤੇ ਇਸ ਕਰਕੇ ਮੈਂ ਹੈਲਦੀ ਹਾਂ ਬਿਲਕੁਲ, ਮੈਨੂੰ ਕੋਈ ਮੁਸ਼ਕਿਲ।
ਜੀ। ਤੇ ਕਿਹੜੀ ਜਗ੍ਹਾ ਤੋਂ ਆਪਾਂ ਹੈਗੇ ਆ?
ਮੇਰਾ ਭਾਜੀ ਪਿੰਡ ਕੰਗ ਆ, ਡਿਸਟ੍ਰਿਕਟ ਤਰਨਤਾਰਨ ਆ ਅਤੇ ਖਡੂਰ ਸਾਹਿਬ ਕਸਬੇ ਦੇ ਲਾਗੇ ਮੇਰਾ ਪਿੰਡ ਹੈਗਾ, ਮੈਂ ਇੱਥੋਂ ਦਾ ਰਹਿਣ ਵਾਲਾ। ਮੈਂ ਰਿਟਾਇਰਡ ਹਾਂ ਇਸ ਵੇਲੇ ਹੈਲਥ ਡਿਪਾਰਟਮੈਂਟ 'ਚੋਂ ਹੁਣ।
ਓਕੇ। ਓਕੇ, ਲਗਭਗ ਤੁਸੀਂ ਮੈਂ ਕਿਹਾ ਪਿਛਲੇ ਮੰਥ ਰਿਟਾਇਰ ਹੋਏ ਨਾ ਜੀ?
ਹਾਂਜੀ, ਮੈਂ ਪਿਛਲੇ ਮੰਥ ਰਿਟਾਇਰ ਹੋਇਆ।
ਰਿਟਾਇਰ ਹੋਏ ਹੋ। ਤੇ ਜਿਹੜੇ ਨਾ ਬਹੁਤ ਸਾਰੇ ਪਰਿਵਾਰ ਹੈਗੇ ਨੇ ਜਿਹੜੇ ਕਹਿੰਦੇ ਬੋਡੀ ਸਰਵਿਸ ਕੀ ਹੈਗਾ, ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਜਿਹੜਾ ਵਾ ਇਹ ਬੋਡੀ ਸਰਵਿਸ ਜਿਹੜੀ ਹੈਗੀ ਹੈ ਨਾ ਸਿਸਟਮ, ਜੋ ਇਹ ਕਹਿ ਰਹੇ ਨੇ, ਉਹਦੇ ਨਾਲ ਜੇ ਆਪਾਂ ਸੋਚਦੇ ਹਾਂ ਨਾ, ਮੰਨ ਲਿਆ ਕਿ ਇਹ ਵਾਕਈ ਜਿਹੜਾ ਇਹਦਾ ਰਿਜ਼ਲਟ ਹੈਗਾ, ਪਰ ਆਪਾਂ ਵਰਤਣ ਦੇ ਨਾਲ ਜ਼ਿਆਦਾ ਪਤਾ ਲੱਗਦਾ ਮੈਨੂੰ, ਅਤੇ ਮੈਂ ਕਹਿੰਦਾ ਵਾਕਈ ਦਾ ਰਿਜ਼ਲਟ ਹੈਗਾ ਅਤੇ ਮੇਰੇ ਬਾਕੀ ਭੈਣ ਭਰਾ ਵੀ ਇਹਨੂੰ ਰਿਜ਼ਲਟ ਨੂੰ ਵਰਤ ਕੇ ਦੇਖਣ, ਇਹਨੂੰ ਉਹਦਾ ਰਿਜ਼ਲਟ ਲੈਣ।
ਹਾਂਜੀ, ਮੇਰੇ ਕਹਿਣ ਦਾ ਮਤਲਬ ਵੀ ਤੁਸੀਂ ਬਿਲਕੁਲ ਓਕੇ ਹੈਲਦੀ ਹੈਗੇ ਸੀ, ਪਰ ਫਿਰ ਵੀ ਸਰਵਿਸ ਪੈਕ ਨੂੰ ਯੂਜ਼ ਕੀਤਾ ਔਰ ਤੁਹਾਡੇ ਕਹਿਣ ਦਾ ਮਤਲਬ ਸੀ ਮੈਂ ਤੰਦਰੁਸਤ ਰਹਿਣ ਵਾਸਤੇ ਇਹਨੂੰ ਵਰਤਿਆ ਆ ਵੀ ਬੋਡੀ ਦੀ ਸਫਾਈ ਹੋਵੇ ਅੰਦਰੋਂ। ਤੇ ਕੀ ਕਹਿਣਾ ਚਾਹੁੰਦੇ ਹੋ? ਓਕੇ ਆ, ਬਹੁਤ ਵਧੀਆ ਜੀ।
ਭਾਜੀ, ਬਿਲਕੁਲ ਓਕੇ ਦਾ ਰਿਜ਼ਲਟ ਹੈ ਇਹਦਾ, 100% ਰਿਜ਼ਲਟ ਹੈਗਾ ਜੀ। ਜਿਨ੍ਹਾਂ ਨੇ ਵਰਤਿਆ ਉਹਨਾਂ ਨੂੰ ਪਤਾ ਇਹਦੇ ਰਿਜ਼ਲਟ, ਜਿਹਨੇ ਨਹੀਂ ਵਰਤਿਆ ਉਹਨੂੰ ਨਹੀਂ ਪਤਾ। ਇਸ ਕਰਕੇ ਸਾਰੇ ਲੋਕ ਇਹਨੂੰ ਵਰਤਣ ਜਿਨ੍ਹਾਂ ਨੇ ਨਹੀਂ ਵਰਤਿਆ, ਜਿਹੜੇ ਹੈਲਦੀ ਵੀ ਆ ਵਰਤਣ ਜ਼ਰੂਰ ਇਹਨੂੰ।
ਇਹ ਤੰਦਰੁਸਤ ਨੂੰ ਵਰਤਣਾ ਜ਼ਰੂਰੀ ਆ।
ਬਹੁਤ।